ਹਾਂਜੀ, ਕਿਵੇਂ ਹੋ ਸਾਰੇ? ਅੱਜ ਤੁਹਾਨੂੰ ਇੱਕ ਛੋਟਾ ਜਿਹਾ ਜਿਹੜਾ ਨਜ਼ਾਰਾ ਫ੍ਰੀਮੈਂਟਲ Perth Australia ਦਾ ਦਿਖਾਉਣ ਜਾ ਰਿਹਾ। ਬਹੁਤ ਸਾਰੇ ਇੱਥੇ ਰੈਸਟੋਰੈਂਟ ਆ ਜਿੱਥੇ ਫਿਸ਼ ਐਂਡ ਚਿਪਸ ਜਿਹੜੇ ਆ ਬਹੁਤ ਮਸ਼ਹੂਰ ਆ। ਸੋ ਇਹ ਫ੍ਰੀਮੈਂਟਲ ਦਾ ਜਿਹੜਾ ਕੈਫੇ ਏਰੀਆ ਵਾ, ਜਿੱਥੇ ਰੈਸਟੋਰੈਂਟ ਬਣੇ ਹੋਏ ਆ, ਉਸ ਏਰੀਆ ਦੀ ਤੁਹਾਨੂੰ ਮੈਂ ਝਾਤੀ ਮ- ਜਿਹੜੀ ਆ ਉਹ ਮਰਵਾਉਣ ਜਾ ਰਿਹਾ। ਸੋ ਦੇਖੋ ਕਿੰਨਾ ਪਿਆਰਾ ਦ੍ਰਿਸ਼ ਆ। ਤੇ ਆ ਦੇਖੋ ਪਾਣੀ ਵਾਲੀਆਂ ਜਿਹੜੇ ਛੋਟੇ ਵੱਡੇ ਬੋਟਾਂ, ਜਹਾਜ਼ ਖੜੇ ਆ। ਸੋ ਬਹੁਤ ਸੋਹਣਾ ਦ੍ਰਿਸ਼ ਆ ਫ੍ਰੀਮੈਂਟਲ ਵੈਸਟਰਨ ਆਸਟ੍ਰੇਲੀਆ ਦੀ ਜਿਹੜੀ ਜਗ੍ਹਾ ਵਾ ਉੱਥੋਂ ਦਾ। ਤੇ ਉਹ ਦੇਖੋ ਕਿੰਨੇ ਸਾਰੇ ਜਿਹੜੇ ਆ ਛੋਟੀ ਛੋਟੀਆਂ ਬੋਟਾਂ ਖੜੀਆਂ ਵਾ, ਜਿੱਥੇ ਇਹ ਲੋਕ ਪਰਸਨਲ ਜਿਹੜੀਆਂ ਲੋਕਾਂ ਦੀਆਂ ਆਪਣੀਆਂ ਬੋਟਾਂ, ਜਿੱਦਾਂ ਆਪਣੀਆਂ ਕਾਰਾਂ ਹੁੰਦੀਆਂ, ਇਦਾਂ ਦੇ ਨੇ ਬੋਟਾਂ ਲੈ ਕੇ ਰੱਖੀਆਂ ਹੋਈਆਂ ਲੋਕਾਂ ਨੇ ਆਪਣੇ ਘਰੇ ਆਪਣੇ ਚਲਾਉਣ ਲਈ, ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਲਈ। ਸੋ ਆਹ ਨਜ਼ਾਰਾ ਵਾ, ਆਹ ਰੈਸਟੋਰੈਂਟ ਬਣੇ ਆ। ਸੋ ਫ੍ਰੀਮੈਂਟਲ ਵੈਸਟਰਨ ਆਸਟ੍ਰੇਲੀਆ ਦੇ ਦਾ ਇੱਕ ਖੂਬਸੂਰਤ ਨਜ਼ਾਰਾ ਤੁਹਾਡੇ ਨਾਲ ਸਾਂਝਾ ਕਰ ਰਿਹਾ ਵਾਂ। ਚਾਰ ਚੁਫੇਰਿਓਂ ਤੁਹਾਨੂੰ ਮੈਂ ਤਸਵੀਰ ਜਿਹੜੀ ਆ ਦਿਖਾਉਣ ਦੀ ਕੋਸ਼ਿਸ਼ ਪ੍ਰੋਪਰ ਕਰ ਰਿਹਾ। Thank you video watch ਕਰਨ ਲਈ। ਫ੍ਰੀਮੈਂਟਲ ਵੈਸਟਰਨ ਆਸਟ੍ਰੇਲੀਆ ਦਾ ਇਹ ਸੀ ਇੱਕ ਸ਼ਾਨਦਾਰ ਦ੍ਰਿਸ਼। Thank you.